ਪ੍ਰਧਾਨ ਜੀ, ਅੱਜ ਹਾਊਸ ਦੀ ਮੀਟਿੰਗ ਹੋਈ ਜੀ, ਕਿਸ ਕਿਸ ਤਰ੍ਹਾਂ ਦੇ ਮਤੇ ਪਾਸ ਹੋਏ ਸ਼ਹਿਰ ਦੇ ਵਿਕਾਸ ਕਾਰਜਾਂ ਨੂੰ ਲੈ ਕੇ ਜੀ?
ਲਗਭਗ 21 ਏਜੰਡੇ ਸੀਗੇ, ਇੱਕ ਅੱਧ ਨੂੰ ਛੱਡ ਕੇ ਬਾਕੀ ਸਾਰੇ ਦੇ ਸਾਰੇ ਜਿਹੜੇ ਹੈ ਸਰਬਸੰਮਤੀ ਦੇ ਨਾਲ ਪਾਸ ਹੋਏ ਹੈ। ਜਿਹੜਾ ਇੱਕ ਅੱਧਾ ਰਹਿ ਗਿਆ, ਉਹਨਾਂ ਨੂੰ ਕੋਈ ਪੇਪਰ ਫਾਰਮੈਲਿਟੀ ਕੰਪਲੀਟ ਨਾ ਹੋਣ ਦੀ ਵਜ੍ਹਾ ਕਾਰਨ ਉਹਨਾਂ ਨੂੰ ਪੈਂਡਿੰਗ ਛੱਡਿਆ ਗਿਆ। ਔਰ ਸਭ ਤੋਂ ਅਹਿਮ ਜਿਹੜਾ ਮਤਾ ਨੰਬਰ 334 ਸੀ, 15 ਦੇ ਕਰੀਬ ਮੁਲਾਜ਼ਮ ਨੇ ਜਿਹੜੇ ਕੰਟਰੈਕਚੁਅਲ ਬੇਸ ਤੇ ਕੰਮ ਕਰ ਰਹੇ ਸੀ, ਸਰਕਾਰ ਦੀ ਪਾਲਿਸੀ ਦੇ ਅਧੀਨ ਉਹਨਾਂ ਨੂੰ ਪੱਕਾ ਕੀਤਾ ਜਾਣਾ ਸੀ, ਲੇਕਿਨ ਉਸ ਦੇ ਵਾਸਤੇ ਹਾਊਸ ਦੀ ਪ੍ਰਵਾਨਗੀ ਜ਼ਰੂਰੀ ਸੀ। ਅੱਜ ਸਾਰੇ ਹਾਊਸ ਨੇ ਉਹ 15 ਦੇ 15 ਜਿਹੜੇ EMPLOYEE ਹੈ, ਉਹਨਾਂ ਦਾ ਕੰਡਕਟ, ਉਹਨਾਂ ਦਾ ਕੰਮ ਕਰਨ ਦਾ ਤਰੀਕਾ, ਉਹਨਾਂ ਦਾ ਪਿਛਲਾ ਰਿਕਾਰਡ ਵੇਖਦੇ ਹੋਏ ਸਾਰੇ ਦੇ ਸਾਰੇ ਮੁਲਾਜ਼ਮ ਜਿਹੜੇ ਆ ਉਹ ਪੱਕੇ ਕਰਨ ਦੀ ਸਿਫਾਰਿਸ਼ ਕੀਤੀ ਹੈ ਔਰ ਡਾਇਰੈਕਟਰ ਸਾਹਿਬ ਨੂੰ, ਪੰਜਾਬ ਸਰਕਾਰ ਨੂੰ ਬੇਨਤੀ ਕੀਤੀ ਹੈ ਕਿ ਹਾਊਸ ਨੇ ਜੋ ਮਤਾ ਪਾਸ ਕੀਤਾ ਹੈ ਉਸ ਨੂੰ ਪ੍ਰਵਾਨ ਕੀਤਾ ਜਾਵੇ। ਔਰ ਸਾਰਿਆਂ ਨੂੰ ਮੈਂ ਸਾਰੇ ਹਾਊਸ ਦੇ ਵੱਲੋਂ ਉਹਨਾਂ 15 ਦੇ 15 ਕਰਮਚਾਰੀਆਂ ਨੂੰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਵੀ ਦਿੰਦਾ।
ਇਹ ਜਿਹੜੇ 15 ਮੁਲਾਜ਼ਮ ਪੱਕੇ ਕਰਨ ਦਾ ਸਿਫਾਰਿਸ਼ ਕੀਤੀ ਗਈ ਹੈ, ਇਹ ਕਿੰਨੇ ਸਮੇਂ ਤੋਂ ਨਗਰ ਕੌਂਸਲ ਵਿੱਚ ਕੰਮ ਕਰ ਰਹੇ ਸੀ?
ਇਹ ਕਰੀਬ 10 ਸਾਲ ਤੋਂ ਵੱਧ ਸਮੇਂ ਤੋਂ ਜਿਹੜੇ ਹੈ ਨਗਰ ਕੌਂਸਲ ਦੇ ਵਿੱਚ ਉਹ ਕੰਟਰੈਕਚੁਅਲ ਬੇਸ ਤੇ ਕੰਮ ਕਰ ਰਹੇ ਸੀ।
ਤੇ ਇਹ ਇਹਨਾਂ ਨੂੰ ਹੁਣ ਪੱਕੇ ਕਰਨ ਦਾ ਜੋ ਤੁਹਾਡੇ ਵੱਲੋਂ ਮਤਾ ਪਾਇਆ ਗਿਆ, ਤੁਹਾਡੇ ਵੱਲੋਂ ਮਤਾ ਪਾਸ ਕਰਕੇ ਭੇਜਿਆ ਗਿਆ, ਉਸ ਨਾਲ ਇਹਨਾਂ ਨੂੰ ਕੰਮ ਦਾ ਜਾਂ ਨਗਰ ਕੌਂਸਲ ਦੇ ਵਿੱਚ ਕੰਮ ਦਾ ਕਿਸ ਤਰ੍ਹਾਂ ਫਰਕ ਨਜ਼ਰ ਆਏਗਾ ਜੀ?
ਦੇਖੋ, ਕੰਮ ਤਾਂ ਪਹਿਲੇ ਹੀ ਬਹੁਤ ਅੱਛਾ ਕਰ ਰਹੇ ਸੀ, ਉਹਨਾਂ ਦੇ ਬੈਕਗ੍ਰਾਉਂਡ ਨੂੰ ਵੇਖਦੇ ਹੋਏ ਅੱਜ ਪੱਕਾ ਕੀਤਾ ਹੈ, ਲੇਕਿਨ ਅਸੀਂ ਉਮੀਦ ਕਰਦੇ ਹਾਂ ਕਿ ਪੱਕਾ ਹੋਣ ਤੋਂ ਬਾਅਦ ਵੀ ਉਹ ਜਿਹੜਾ ਹੈ ਸਰਕਾਰ ਦੀਆਂ ਹਦਾਇਤਾਂ ਮੁਤਾਬਕ, ਇਸ ਦਫ਼ਤਰ ਦੀ ਮਾਨ ਮਰਿਆਦਾ ਦੇ ਮੁਤਾਬਕ ਹੋਰ ਵਧੀਆ ਕੰਮ ਕਰਨਗੇ।
ਇਹ ਜਿਹੜੇ 15 ਮੁਲਾਜ਼ਮ ਪੱਕੇ, ਇਹ ਕਿਸ ਕਿਸ ਵਿਭਾਗ ਵਿੱਚ ਕੰਮ ਕਰ ਰਹੇ ਸੀ ਨਗਰ ਕੌਂਸਲ?
ਇਹਦੇ ਚ 10 ਤਾਂ ਫਾਇਰਮੈਨ ਸੀਗੇ ਜੀ ਤੇ 5 EMPLOYEE ਜਿਹੜੇ ਆਪਣੇ ਦਫ਼ਤਰ ਦੇ ਵਿੱਚ ਕੰਮ ਕਰ ਰਹੇ ਸੀ।
ਤੇ ਬਾਕੀ ਜਿਹੜੇ ਹੋਰ ਵੀ ਕਈ ਕੱਚੇ ਮੁਲਾਜ਼ਮ ਜਿਹੜੇ ਰਹਿ ਗਏ ਨੇ, ਉਹਨਾਂ ਲਈ ਅੱਗੇ ਤੋਂ ਕੀ
ਦੇਖੋ, ਜੇ ਉਹਨਾਂ ਦੇ ਵੱਲੋਂ ਕੋਈ ਸਰਕਾਰ ਦੀ ਪਾਲਿਸੀ ਆਏਗੀ ਤਾਂ ਅਸੀਂ ਉਸ ਦੀ ਵੀ ਇਨ ਵਨ ਪਾਲਣਾ ਕਰਾਂਗੇ।
ਇੱਕ ਇਸ ਤੋਂ ਇਲਾਵਾ ਵੀ ਸ਼ਹਿਰ ਵਿੱਚ ਹੁਣ ਫਿਰ ਕੁਝ ਦਿਨਾਂ ਤੋਂ ਸੀਵਰੇਜ ਦੀ ਸਮੱਸਿਆ ਆ ਰਹੀ ਹੈ ਜੀ। ਪਹਿਲਾਂ ਤੁਹਾਡੇ ਐਫਰਟ ਨਾਲ ਬਹੁਤ ਵਧੀਆ ਹੋ ਗਿਆ ਸੀ, ਪਰ ਹੁਣ ਫਿਰ ਦਿੱਕਤ ਆ ਰਹੀ ਹੈ ਕਈ ਥਾਂ ਤੇ, ਜਿਵੇਂ ਰਾਧਾ ਸੁਆਮੀ ਕਲੋਨੀ 5 ਨੰਬਰ ਗਲੀ ਹੈ ਜਾਂ ਧਾਨਕ ਮਹੱਲਾ ਹੈ, ਉੱਥੇ ਘਰਾਂ ਦੇ ਬਾਹਰ ਵੀ ਹੁਣ ਕਾਫੀ ਪਾਣੀ ਭਰਿਆ ਹੋਇਆ ਹੁਣ ਮੌਜੂਦਾ ਸਮੇਂ ਵੀ। ਉਸ ਲਈ ਕੀ ਦਿੱਕਤਾਂ, ਕੀ ਇਲਾਜ?
ਦੇਖੋ, ਅਸੀਂ ਆਪਣੇ ਲੈਵਲ ਤੇ ਪਿਛਲੇ ਕਰੀਬ ਕਰੀਬ 2 ਸਾਲਾਂ ਦੇ ਵਿੱਚ ਆਪ ਮੈਂ ਗਰਾਊਂਡ ਲੈਵਲ ਤੇ ਜਾ ਕੇ ਇਸ ਕੰਮ ਨੂੰ ਬੜਾ ਡੀਪਲੀ ਗਹਿਰਾਈ ਦੇ ਨਾਲ ਦੇਖਿਆ ਹੈ ਔਰ ਕੋਸ਼ਿਸ਼ ਕੀਤੀ ਹੈ ਲੋਕਾਂ ਦੇ ਸਹਿਯੋਗ ਦੇ ਨਾਲ, ਆਪਣੇ ਕੌਂਸਲਰ ਸਾਹਿਬਾਨ ਦੇ ਸਹਿਯੋਗ ਦੇ ਨਾਲ, ਸਟਾਫ ਦੇ ਸਹਿਯੋਗ ਦੇ ਨਾਲ ਅਸੀਂ ਉਹਨਾਂ ਨੂੰ ਹੱਲ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ। ਤੇ ਥੋੜ੍ਹੀ ਜਿਹੀ ਮੁਸ਼ਕਲ ਜੇਕਰ ਆ ਰਹੀ ਹੈ ਤਾਂ ਸਮਾਂ ਰਹਿੰਦੇ ਅਸੀਂ ਉਸ ਨੂੰ ਵੀ ਉੱਪਰ ਵੀ ਜਿਹੜਾ ਹੈ ਕੰਟਰੋਲ ਕਰ ਲਵਾਂਗੇ।
ਪਿਛਲੀਆਂ ਮੀਟਿੰਗਾਂ ਤੁਹਾਡੇ ਵੱਲੋਂ ਇੱਕ ਮਤਾ ਅਪਰੂਵ ਕਰਕੇ ਭੇਜਿਆ ਗਿਆ ਸੀ ਵੀ ਨਹਿਰੀ ਪਾਣੀ ਜਿਹੜਾ ਖੂਹੀ ਖੇੜੇ ਤੱਕ ਆਉਂਦਾ ਜੀ, ਉਸ ਤੋਂ ਅੱਗੇ ਪਾਈਪਲਾਈਨ ਸਫਾਈ ਨਹੀਂ ਹੈਗੀ। ਵੀ ਜਿਹਦੇ ਵਿੱਚ 70% ਨਗਰ ਕੌਂਸਲ ਨੇ ਭਰਨਾ ਸੀ, 30 ਆਰਮੀ ਨੇ, ਆਰਮੀ ਨੇ ਭਰਨ ਤੋਂ ਮਨਾ ਕਰਤਾ ਸੀ ਤੇ ਨਗਰ ਕੌਂਸਲ ਨੇ ਕਿਹਾ ਸੀ ਵੀ 100% ਅਸੀਂ ਭਰ ਕੇ ਸਫਾਈ ਕਰਾ ਦਾਂਗੇ, ਪਰ ਉਹ ਹਾਲੇ ਤੱਕ ਜੋ ਨਹਿਰੀ ਪਾਣੀ ਫਾਜ਼ਿਲਕਾ ਵਾਸੀਆਂ ਨੂੰ ਹੁਣ ਨਹੀਂ ਮਿਲ ਰਿਹਾ, ਉਹਦੇ ਵਿੱਚ ਕੀ ਅੜਚਨ ਰਹਿ ਗਈ ਹੈ?
ਦੇਖੋ, ਅੱਜ ਵੀ ਉਹਦੇ ਰਿਲੇਟਡ ਮਤਾ ਨੰਬਰ 352 ਅਸੀਂ ਊੜਾ ਲੈ ਕੇ ਆਏ ਸੀ, ਜਿਹਦੇ ਵਿੱਚ ਸਾਡੇ ਕੋਲ ਉਸ ਡਿਪਾਰਟਮੈਂਟ ਨੇ 79,25,612 ਰੁਪਏ ਬਿੱਲ ਮੰਗਿਆ ਹੈ।
ਅਸੀਂ ਅੱਜ ਵੀ ਫਿਰ ਹਾਊਸ ਨੇ ਉਸ ਪੁਰਾਣੀ ਗੱਲ ਨੂੰ ਦੁਹਰਾਉਂਦੇ ਹੋਏ ਵੀ ਅਸੀਂ ਪੇਮੈਂਟ ਕਰ ਰਹੇ ਹਾਂ, ਲੇਕਿਨ ਉਸ ਦੇ ਬਦਲੇ ਅਸੀਂ ਕੋਈ ਬੈਨੀਫਿਟ ਨਹੀਂ ਲੈ ਰਹੇ, ਤੇ ਸਭ ਤੋਂ ਪਹਿਲਾਂ ਜਿਹੜਾ 60 ਲੱਖ ਦਾ ਟੈਂਡਰ ਲੱਗਿਆ ਹੋਇਆ ਹੈ, ਉਸ ਦੇ ਨਾਲ ਕੰਮ ਸ਼ੁਰੂ ਕਰਾਇਆ ਜਾਵੇ, ਉਸ ਤੋਂ ਬਾਅਦ ਅਸੀਂ ਜਿਹੜੀ ਇਹਦੀ ਪੇਮੈਂਟ ਕਰਾਂਗੇ।
ਇਹ ਕਿਹਾ ਜਾ ਸਕਦਾ ਵੀ ਸ਼ਹਿਰ ਵਾਸੀਆਂ ਨੂੰ ਦੁਬਾਰਾ ਨਹਿਰੀ ਪਾਣੀ?
ਬਿਲਕੁਲ, ਦੁਬਾਰਾ ਜਲਦੀ ਅਸੀਂ ਨਹਿਰੀ ਪਾਣੀ ਉਪਲਬਧ ਕਰਾਉਣ ਜਾ ਰਹੇ ਹਾਂ ਜੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।